ਕਰਾਂਗੇ। bhakhra ਡੈਮ ਦੇ ਵਿੱਚ ਕੱਲ ਨਾਲੋਂ ਦੋ ਫੁੱਟ ਪਾਣੀ ਦਾ ਪੱਧਰ ਵੱਧ ਗਿਆ ਹੈ। bhakhra ਡੈਮ ਦੇ ਵਿੱਚ ਪਾਣੀ ਦਾ ਮੌਜੂਦਾ ਲੈਵਲ ਸੋਲਾਂ ਸੌ ਛਿਹੱਤਰ ਦਸ਼ਮਲਵ ਬਹੱਤਰ ਫੁੱਟ ਤੇ ਹੈ। bhakhra ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਕਰੀਬ ਤਿੰਨ ਫੁੱਟ ਦੂਰ ਹੈ, ਮਹਿਜ਼ ਤਿੰਨ ਫੁੱਟ ਹੀ ਪਾਣੀ ਦੂਰ ਰਹਿ ਗਿਆ। bhakhra 'ਚ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਫੁੱਟ ਹੈ। ਸਤਲੁਜ ਦਰਿਆ ਦੇ ਨੇੜਲੇ ਇਲਾਕਿਆਂ ਤੇ ਜਿਸ ਦੇ ਨਾਲ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਤੇਜ਼ੀ ਦੇ ਨਾਲ ਮੀਂਹ ਪੈ ਰਿਹਾ ਤਾਂ ਉਸ ਤੋਂ ਬਾਅਦ 'ਚ ਡੈਮਾਂ ਦੇ ਵਿੱਚ ਹੀ ਪਾਣੀ ਦਾ ਲੈਵਲ ਵੱਧ ਰਿਹਾ। bhakhra ਡੈਮ ਦੇ ਜੇਕਰ ਬਿਲਕੁਲ ਤਾਜ਼ਾ ਅਪਡੇਟ ਦੀ ਗੱਲ ਕਰੀਏ ਤਾਂ ਦੋ ਫੁੱਟ ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਵੱਧ ਚੁੱਕਾ ਹੈ। bhakhra ਡੈਮ ਦੇ ਵਿੱਚ ਪਾਣੀ ਦਾ ਮੌਜੂਦਾ ਲੈਵਲ ਸੋਲਾਂ ਸੌ ਛਿਹੱਤਰ ਦਸ਼ਮਲਵ ਬਹੱਤਰ ਫੁੱਟ ਹੈ। bhakhra ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਕਰੀਬ ਤਿੰਨ ਫੁੱਟ ਹੀ ਦੂਰ ਰਹਿ ਗਿਆ ਹੈ। bhakhra ਦੇ ਵਿੱਚ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਫੁੱਟ ਹੈ ਅਤੇ ਜੇਕਰ ਪਾਣੀ ਦਾ ਲੈਵਲ ਹੋਰ ਵੀ ਅੱਗੇ ਵਧਦਾ ਜਾਂ ਅੱਗੇ ਦਰਿਆ ਦੇ ਵਿੱਚ ਪਾਣੀ ਨੂੰ ਰਿਲੀਜ਼ ਕੀਤਾ ਜਾਂਦਾ ਹੈ ਤੇ ਇਸ ਦੇ ਨਾਲ ਸਥਿਤੀ ਹੋਰ ਵੀ ਖਰਾਬ ਹੋ ਸਕਦੀ ਹੈ। ਆ ਤਾਂ ਤਾਜ਼ਾ ਅਪਡੇਟ, ਤਾਜ਼ੀਆਂ ਤਸਵੀਰਾਂ ਵੇਖਣ ਦੇ ਲਈ ਸਿੱਧਾ ਰੁਖ ਕਰਾਂਗੇ ਰੋਪੜ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਜੁੜ ਚੁੱਕੇ ਨੇ। ਮਨਪ੍ਰੀਤ, ਫਿਲਹਾਲ bhakhra ਡੈਮ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਦੇ ਹਾਲਾਤ ਨੇ, ਕਿੰਨੇ ਕੁ ਸਮੇਂ ਦੇ ਵਿੱਚ ਪਾਣੀ ਦਾ ਲੈਵਲ ਵਧਿਆ, ਤਾਜ਼ਾ ਅਪਡੇਟ ਕੀ ਹੈ ਇਸ ਪਾਣੀ ਦੇ ਲੈਵਲ ਨੂੰ ਲੈ ਕੇ?